ਬਦਲੀਆਂ ਤੇ ਕਮਸਾਨ ਹੈ ਰਾਜਾ ਵੜਿੰਗ ਵੱਲੋਂ ਜਿਤਾਏ ਗਏ ਇਤਰਾਜ਼ ਤੇ ਆਮ ਆਦਮੀ ਪਾਰਟੀ ਨੇ ਵੀ ਜਵਾਬ ਦਿੱਤਾ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਪੰਜਾਬ ਪੁਲਿਸ ਵਿੱਚ ਤਬਾਦਲੇ ਰੂਟੀਨ ਪ੍ਰਕਿਰਿਆ ਤਹਿਤ ਕੀਤੇ ਗਏ ਨੇ ਉਹਨਾਂ ਖਾਤਸ਼ਾ ਜਿਤਾਇਆ ਕਿ ਕਿਧਰੇ ਤਬਾਦਲਾ ਕਾਰਨ ਪੰਜਾਬ ਕਾਂਗਰਸ ਪ੍ਰਧਾਨ ਦੇ ਨਿੱਜੀ ਹਿੱਤ ਦਾ ਦਤਤਾਣੀ ਲੱਗੇ ਅਗਰ ਨੈਕਸਸ ਤੋੜਨੇ ਦੀ ਬਾਤ ਆਪ ਕਰਤੇ ਹਨ ਮੇਰੇ ਕੋ ਲੱਗਦਾ ਕਿ ਕੁਝ ਲੋਕੋ ਕੋ ਪਰੇਸ਼ਾਨ ਕੀਤਾ ਗਿਆ ਹੈ ਕੁਝ ਲੋਕੋ ਨੇ ਹਮੇ ਵੋਟ ਡਾਲ ਦਿਆ ਹੈ ਕਾਂਗਰਸ ਕੋ ਵੋਟ ਡਾਲ ਦਿਆ ਹੈ ਤਾਂ ਉਨਕੋ ਕਹਾ ਗਿਆ ਜਿਨਕੀ ਟ੍ਰਾਂਸਫਰ को अभी एक एक साल रह गया है और सारी जिंदगी उन्होंने लुधियाना उन्होंने फतेहगढ़ साहब और उन्होंने पटियाला में गुजारी है अब उस उनको अचनछेद मुक्सर लगा दोगे और मुक्सर वाले को पटियाला लगा दोगे उसकी परफॉर्मेंस ही नहीं रहेगी और बंदा सारी जिंदगी एक जगह पर रहा है ये ढाई साल पहले करना था हमें जिस प्रकार की खबर है वो इसलिए किया गया है कि जिन लोगों ने पुलिस ने अच्छे तरीके से मुलाजमों ने कांग्रेस आम आदमी पार्टी की मदद

150 ਕਿਲੋਮੀਟਰ ਦੂਰ ਵੀ ਰਾਜਾ ਵਿਲਿੰਗ ਜੀ ਨੂੰ ਨਿੱਜੀ ਤੌਰ ਤੇ ਕੋਈ ਬਹੁਤ ਵੱਡਾ ਨੁਕਸਾਨ ਜਿੱਤਰਾ ਹੋ ਜਾਂਦਾ ਹੈ ਇਹਦਾ ਮਤਲਬ ਤੇ ਇਹ ਆ ਵੀ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਐ ਜੁੜੀਆਂ ਰਹੀਆਂ ਐ ਇਹ ਸਾਡਾ ਸਵਾਲ ਹੈ ਟਰਾਂਸਫਰ ਕਰਨਾ ਸਰਕਾਰ ਦਾ ਰੁਟੀਨ ਦਾ ਮਸਲਾ ਵੀ ਹੈ ਔਰ ਇੱਕ ਡਿਸਕ੍ਰੀਸ਼ਨ ਵੀ ਹੈ ਮੁੱਖ ਮੰਤਰੀ ਜੀ ਦਾ ਪੰਜਾਬ ਸਰਕਾਰ ਦਾ ਅਧਿਕਾਰ ਖੇਤਰ ਹੈ ਇਸ ਤਰੀਕੇ ਨਾਲ ਸਰਕਾਰ ਦੇ ਟਰਾਂਸਫਰ ਪਾਲਿਸੀ ਤੇ ਸਵਾਲ ਖੜੇ ਕਰਨੇ ਔਰ ਰੋਲ ਬੈਕ ਕਰਨ ਦੀ ਡਿਮਾਂਡ ਕਰਨੀ ਕਾਂਗਰਸ ਪ੍ਰੈਜ਼ੀਡੈਂਟ ਵੱਲੋਂ ਤੇ ਸਾਡਾ ਉਲਟਾ ਉਹਨਾਂ ਨੂੰ ਸਵਾਲ ਹੈ ਵੀ ਤੁਹਾਡਾ ਕੋਈ ਇਹਨਾਂ ਨਾਲ ਨਿੱਜੀ ਤੌਰ ਤੇ ਨਜ਼ਦੀਕੀ ਰਹੀ ਹੈ ਤੁਹਾਡਾ ਕੋਈ ਇੰਟਰਸਟ ਰਿਹਾ ਹੈ ਤੁਹਾਡੇ ਰਿਐਕਸ਼ਨ ਤੋਂ ਤੇ ਸਮਝ ਇਹ ਆ ਰਹੀ ਹੈ ਜਾਂ ਲੱਗ ਏ ਰਿਹਾ ਹੈ ਵੀ ਕਿਤੇ ਨਾ ਕਿਤੇ ਕਿਸੇ ਨੈਕਸਸ ਦਾ ਤੁਸੀਂ ਹਿੱਸਾ ਰਹਿ ਹੈ ਜਵਾਬ ਜਿਹੜਾ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਦੇਣਾ ਚਾਹੀਦਾ ਕਿਉਂਕਿ ਇਹ ਦੁਆਰਾ ਦੁਆਰਾ ਦੁਹਰਾਇਆ ਗਿਆ ਬਤੌਰ ਮੈਂਬਰ ਪਾਰਲੀਮੈਂਟ ਕੁਬਾਇਆ ਸਾਹਿਬ ਦਾ ਇਹ ਕਹਿਣਾ ਵੀ ਜਿਨ੍ਹਾਂ ਨੇ ਸਾਨੂੰ ਵੋਟ ਨਹੀਂ ਪਾਈ ਉਹਨਾਂ ਨੂੰ ਦੇਖਾਂਗੇ